ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਥਾਣਾ ਕੈਂਟ ਵਿਖੇ ਵੀ ਤੇ ਥਾਣਾ ਸਿਵਲ ਲਾਈਨ ਵਿਖੇ ਵੀ ਥਾਣਾ ਕੈਂਟ ਵਿਖੇ ਇੱਕ ਸਾਨੂੰ ਮੁਖਬਰ ਵੱਲੋਂ ਵੀ ਤਲਾਹ ਮਿਲੀ ਸੀ ਤੇ ਥਾਣਾ ਸਿਵਲ ਲਾਈਨ ਵਿਖੇ ਇੱਕ ਸਪੈਸ਼ਲ ਸਪੈਸੀਫਿਕ ਇਨਫੋਰਮੇਸ਼ਨ ਸੀਗੀ ਜਿਨ੍ਹਾਂ ਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਸੀਗਾ ਕਿ ਸ਼ਹਿਰ ਦੇ ਵਿੱਚ ਕੁਝ ਸਪਾ ਚੱਲਦੇ ਨੇ ਜਿਨ੍ਹਾਂ ਨੇ ਸਪਾ ਦਾ ਲਾਇਸੈਂਸ ਮ사ਜ ਦਾ ਲਾਇਸੈਂਸ ਲੈ ਕੇ ਪਰ ਉਹਨਾਂ ਦੀ ਆੜ ਦੇ ਵਿੱਚ ਤੇ ਹੋਰ ਉੱਥੇ ਗੈਰਕਾਨੂੰਨੀ ਗਤੀਵਿਧੀਆਂ ਚੱਲਦੀਆਂ ਜੰਗੀਆਂ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਤੇ ਥਾਣਾ ਕੈਂਟ ਵਿਖੇ ਇਹ ਮੋਰਲ ਟ੍ਰੈਫਿੰਗ ਐਕਟ ਦਾ ਮਕਦਮਾ ਦਰਜ ਕੀਤਾ ਗਿਆ ਟੀਮਾਂ ਬਣਾਈਆਂ ਗਈਆਂ ਤੇ ਇਮੀਡੀਏਟਲੀ ਉੱਥੇ ਰੇਡ ਕੀਤੀ ਗਈ ਤੇ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਉੱਥੇ ਪਾਇਆ ਗਿਆ ਕਿ ਇਹ ਜਿਹੜੇ ਦੋ ਸਪਾ ਸੀਗੇ ਇੱਕ ਤਾਂ ਬਲੂਮਸਟੇ ਸਪਾ ਹੈ ਤੇ ਇੱਕ ਸਿਲਕ ਸਪਾ ਹੈਗਾ ਥਾ ਇੱਕ ਥਾਣਾ ਸਿਵਲ ਲਾਈਨ ਦੀ ਰਿਜ ਇੱਕ ਥਾਣਾ ਕੈਂਟ ਦੇ ਏਰੀਆ ਦੇ ਵਿੱਚ ਇਹਨਾਂ ਦਾ ਜਿਹੜਾ ਮਾਲਕ ਹੈਗਾ ਅਸ਼ਵਨੀ ਕੁਮਾਰ ਉਰਫ ਆਸ਼ੂ ਹੈ ਜੋ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ ਇਹ ਦੋਨੋਂ ਉਸ ਵੱਲੋਂ ਹੀ ਚਲਾਏ ਗਏ ਸੀਗੇ ਤੇ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਮੌਕੇ ਤੇ ਅਸੀਂ ਤੇ ਆਕਾਸ਼ਦੀਪ ਤੇ ਇੱਕ ਰੋਹਿਤ ਹੈ ਇਹਨਾਂ ਨੂੰ ਵੀ ਅਸੀਂ ਉੱਥੋਂ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਤੇ ਇਸ ਤੋਂ ਇਲਾਵਾ ਇੱਕ ਉਥੇ ਮੌਕੇ ਤੇ ਜੋ ਕਸਟਮਰ ਸੀਗੇ ਉਹ ਜੋ ਵੀ ਇਹਨਾਂ ਗੈਰ ਕਾਨੂੰਨੀ ਗਤੀਵਿਧੀਆਂ ਦਾ ਹਿੱਸਾ ਲੈਂਦੇ ਸੀ ਉਹਨਾਂ ਨੂੰ ਵੀ ਮੌਕੇ ਤੋਂ ਗ੍ਰਿਫਤਾਰ ਕੀਤਾ ਕਿੰਨੇ ਕਸਟਮਰ ਸੁੱਤੇ ਇਹ ਜੋ ਹੈਗੇ ਨੇ ਵੱਖ-ਵੱਖ ਜਿੱਦਾਂ ਥਾਣਾ ਸਿਵਲ ਲਾਈਨ ਹੈ ਉੱਥੇ ਇੱਕ ਕਸਟਮਰ ਸੀ ਜਿਸ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ ਥਾਣੇ ਕੈਂਟ ਦੇ ਵਿੱਚ ਤਿੰਨ ਚਾਰ ਆਨੇ ਸੀਗੇ ਜਿਨ੍ਹਾਂ ਨੂੰ ਵੀ ਉੱਥੇ ਕਾਰਵਾਈ ਕੀਤੀ ਗਈ ਜਨ ਲੜਕੀਆਂ ਕਿੰਨੇ ਲੜਕੀਆਂ ਇਹਨਾਂ ਨੇ ਐਕਚੁਅਲ ਚ ਕੀ ਸੀਗਾ ਕਿ ਦੋਨਾਂ ਕੋਲੇ ਲਾਇਸੈਂਸ ਤਾਂ ਸੀਗਾ ਬਟ ਇਹ ਲਾਇਸੈਂਸ ਦੀ ਆਰਟ ਦੇ ਵਿੱਚ ਇਹਨਾਂ ਕੋਲ ਜਿਵੇਂ ਇੱਕ ਇੱਕ ਦੋ ਦੋ ਕੁੜੀਆਂ ਉੱਥੇ ਸੀਗੀਆਂ ਜਿਨ੍ਹਾਂ ਤੋਂ ਇਹ ਉਸ ਦੇ ਲਾਇਸੈਂਸ ਦੀ ਆਰਟ ਦੇ ਵਿੱਚ ਇਹ ਗਲਤ ਕੰਮ ਕਰਵਾਉਂਦੇ ਸੀਗੇ ਕਿ ਜਿਸ ਤੇ ਕਾਰਵਾਈ ਕੀਤੀ ਗਈ ਹੈ ਤਾਂ ਲੜਕੀਆਂ ਸੰਬੰਧੀ ਵੱਖਰੇ ਤਰੀਕਾ ਮਤਲਬ ਕਾਰਵਾਈ ਕੀਤੀ ਜਾਦੀ ਹੈ। ਵਿਦੇਸ਼ੀ ਲੜਕੀਆਂ ਆਈਆਂ। ਅ ਦੇਖੋ ਇਹਨਾਂ ਦੀ ਹੁਣ ਅਸੀਂ ਮੁਕਦਮਾ ਦਰਜ ਕਰ ਲਿਆ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨਾਂ ਦੀ ਆਇਡੈਂਟੀਟੀ ਵਗੈਰਾ ਜਾਂ ਹੋਰ ਇਹਨਾਂ ਦੇ ਜੋ ਵੀ ਐਡਰੈਸ ਪ੍ਰੂਫ ਹੈ ਉਹ ਲੈ ਕੇ ਫੇਰ ਹੀ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਡੇ ਧਿਆਨ ਵਿੱਚ ਲਿਆਦਾ ਮੌਕੇ ਤੇ ਕਿਹਨੇ ਰੱਖੀਆਂ ਜੀ ਮੌਕੇ ਤੇ ਇੱਕ ਦੇ ਵਿੱਚ ਤਾਂ ਦੋ ਤਿੰਨ ਲੜਕੀਆਂ ਸੀ ਇੱਕ ਦੇ ਵਿੱਚ ਦੋ ਸੀਗੀਆਂ ਸਰ ਜੇ ਗੱਲ ਕਰੀਏ ਕਿੰਨੇ ਟਾਈਮ ਦੇਖੋ ਇਹ ਸਾਨੂੰ ਕੱਲ ਜਿਹਦਾ ਕੰਪਲੇਂਟ ਮਸੂਲ ਹੋਈ ਸੀ ਤਾਂ ਕੰਪਲੇਂਟ ਤੇ ਅਸੀਂ ਤੁਰੰਤ ਕਾਰਵਾਈ ਕੀਤੀ ਸੀਗੀ ਬਾਕੀ ਜਿੱਥੋਂ ਤੱਕ ਦੀ ਗੱਲ ਹੈ ਵੀ ਇਹ ਕਿੰਨਾ ਚਿਰ ਦਾ ਕਰ ਰਹੇ ਸੀ ਇਹ ਦੀ ਸੀ ਡੰਗਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਅਸੀਂ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ ਹੋਰ ਕਰਾਂਗੇ ਬਾਕੀ ਇਹਨਾਂ ਦੀ ਪੁੱਛਗਿੱਛ ਅਜੇ ਅਸੀਂ ਡਿਟੇਲ ਦੇ ਵਿੱਚ ਕਰਨੀ ਹੈਗੀ ਆ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਸਾਹਮਣੇ ਆਇਆ ਸੀ ਵੀ ਇੱਕ ਕੰਪਲੇਨੈਂਟ ਸੀ ਉਹਦੇ ਉਹਦੇ ਵਿੱਚ ਦੱਸਿਆ ਗਿਆ ਸੀ ਉਹ ਤਕਰੀਬਨ ਇੱਕ ਹਫਤੇ ਤੋਂ ਇੱਥੇ ਕੰਮ ਕਰ ਰਹੀ ਸੀਗੀ ਬਾਕੀ ਜੋ ਜਿੱਦਾਂ ਇਨਵੈਸਟੀਗੇਸ਼ਨ ਚੱਲੂਗੀ ਉਹਨੂੰ ਡਕਾਈ ਨਾਲ ਪੜਤਾਲ ਕਰਕੇ ਇਹਨੂੰ ਪ ਸામਨੇ ਆਉਂਦੀ ਹੈ ਤਾਂ ਸਖਤੋ ਸਖਤ ਕਾਰਵਾਈਆਂ ਮਲੇ ਚ ਜਾਂਦੀਆਂ ਪਹਿਲਾਂ ਵੀ ਇਸ ਤਰ੍ਹਾਂ ਦੇ ਹੋਰ ਵੀ ਹੈਗੇ ਆ ਕਿ ਬਾਕੀ ਬਹੁਤ ਜਿਹੜਾ ਸਟੂਡੈਂਟ ਹੈਗੇ ਦੇਖੋ ਇਹਦੇ ਵਿੱਚ ਇਦਾਂ ਹੀ ਐ ਨਾ ਮੈਂ ਤੁਹਾਡੇ ਤਾਂ ਮੀਡੀਆ ਰਾਹੀਂ ਧਿਆਨ ਦੇ ਵਿੱਚ ਇਹ ਹੀ ਲਿਆਉਣਾ ਚਾਹਣਾ ਹੈਗਾ ਕਿ ਜਿੰਦਾ ਜਿੰਨੇ ਵੀ ਸਪਾ ਵਗੈਰਾ ਹੈਗੇ ਨੇ ਤੇ तकरीबन ਲਾਇਸੈਂਸ ਲੈ ਲੈਂਦੇ ਨੇ ਤੇ ਲਾਇਸੈਂਸ ਦੀਏ ਆਰਡ ਵਿੱਚ ਇਹ ਕਰਦੇ ਰਹਿੰਦੇ ਹਨ ਤੇ ਜਿੱਥੋਂ ਤੱਕ ਇਹ ਹੀ ਹੋਟਲਾਂ ਦੀ ਗੱਲ ਹੈ ਜਾਂ ਹੋਰ ਹੈਗਾ ਉਹ ਬੇਸਿਕਲੀ ਆਪਣੇ ਇੱਕ ਲਾਇਸੈਂਸ ਦੀ ਆਰਡ ਦੇ ਵਿੱਚ ਹੀ ਕਰਦੇ ਨੇ ਵੱਖ-ਵੱਖ ਸਮੇਂ ਤੇ ਸਾਡੇ ਵੱਲੋਂ ਰੈਡਾ ਵੀ ਕੀਤੀਆਂ ਜਾਂਦੀਆਂ ਹਨ ਤੇ ਹੋਰ ਵੀ ਪ੍ਰੋਐਕਟਿਵ ਜਾਂ ਹੋਰ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਂਦੀ ਹੈ ਜੀ ਹੁਣ ਤੱਕ ਕਿੰਨੇ ਬੱਚੇ ਤੋਂ ਸਪਾ ਇਹ ਦੋ ਪਰਚੇ ਤਾਂ ਕੱਲ ਹੀ ਦਰਜ ਹੋਏ ਨੇ ਇਸ ਤੋਂ ਪਹਿਲਾਂ ਵੀ ਇੱਕ ਕੰਟ ਥਾਣੇ ਵੀ ਸਿਵਲ ਲਾਈਨ ਥਾਣੇ ਵੀ ਮੁਕਦਮੇ ਦਰਜ ਨੇ ਤੇ ਜਿਹੜਾ ਇਹ ਅਸ਼wini ਕੁਮਾਰ ਉਰਫ ਆਸ਼ੂ ਹੈਗਾ ਜੀ ਇਸ ਤੇ ਇੱਕ ਪਹਿਲਾਂ ਵੀ ਮੁਕਦਮਾ ਦਰਜ ਸੀਗਾ ਜਿਹਦੇ ਵਿੱਚ ਇਹ ਘੋੜਾ ਸੀਗਾ ਜੀ ਤੇ ਇਹਦੀ ਉਸ ਮੁਕਦਮੇ ਵਿੱਚ ਜੋ ਕਵਸਤਰੀ ਪਾਈ ਜਾਊ ਸਰ ਹੋਰ ਤਾਂ ਨਹੀਂ ਇਹਨਾਂ ਦੇ ਇਹਨਾਂ ਦੇ ਕਈ ਹੋ ਗਏ ਅਲੱਗ-ਅਲੱਗ ਜਿਹੜਾ ਲੇ ਕੇ ਚੈੱਕ ਕੀਤਾ ਵੀ ਹੋ ਦੇਣਾ ਨੇ ਕਿਸੇ ਹੋਰ ਪਾਸੇ ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ ਇਨੀਸ਼ੀਅਲੀ ਅਸੀਂ ਇਨਵੈਸਟੀਗੇਸ਼ਨ ਐਫ ਆਈ ਆਰ ਦਰਜ ਕਰ ਲਈ ਹੈ ਜੀ ਇਹਦਾ ਅਸੀਂ ਹੁਣ ਸਿਵਲ ਮਹਿਕਮੇ ਤੋਂ ਅਸੀਂ ਰਿਕਾਰਡ ਵੀ ਲਵਾਵਾਂਗੇ ਕਿਨੂ ਕਿਨੂ ਲਾਇਸੈਂਸ ਜਾਰੀ ਹੋਏ ਨੇ ਉਹਨਾਂ ਦੀ ਵੀ ਬਕਾਇਦਾ ਅਸੀਂ ਲਿਸਟ ਲਾਵਾਂਗੇ ਤੇ ਨੂੰ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਾ ਕਲੀਅਰ ਕਰਾਂਗੇ ਵੀ ਇਹਨਾਂ ਦੇ ਇੱਥੇ ਹੀ ਨੇ ਜਾਂ ਕਿਤੇ ਹੋਰ ਵੀ ਇਹਨਾਂ ਦਾ ਕੋਈ ਹੈ ਜਾਂ ਕਿਤੇ ਹੋਰ ਕੋਈ ਏਦਾਂ ਦੀ ਗੈਰ ਕਾਨੂੰਨੀ ਗਤੀਵਿਧੀ ਤਾਂ ਨਹੀਂ ਹੋ ਰਹੀ ਅਗਰ ਕਿਤੇ ਇਹ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ ਤਾਂ ਉਹ ਕਾਨੂੰਨ ਅਨੁਸਾਰ ਬੰਦੇ ਕਾਰਵਾਈਆਂ ਵੀ ਲੈਂਦੀ ਜਾਊਗੀ ਅਕਿਊਜ਼ ਸਾਰੇ ਅਰੈਸਟਡ ਨੇ ਜੀ ਤੇ ਜਿੰਨੇ ਵੀ ਦੋਨੋਂ ਐਫਆਈਆਰ ਦੇ ਵਿੱਚ ਜਿੰਨੇ ਵੀ ਕ्यूज ਸੀ ਸਾਰੇ ਨੇ ਅਰੈਸਟ ਹੋ ਚੁੱਕੇ ਸਰ ਮਾਪਿਆਂ ਕੀ ਫੀਲ ਕਰਨਾ ਚਾਹੁੰਦੇ ਹੋ ਬੱਚੇ ਆਉਣ ਲੈਣਗੇ ਇਸ ਤਰ੍ਹਾਂ ਦੇ ਗਲਤ ਕੰਮ ਦੇ ਚਕਾਰ ਵਿੱਚ ਦੇਖੋ ਸਾਡੀ মিডিਆ ਰਾਹੀਂ ਇਹ ਪਬਲਿਕ ਨੂੰ ਵੀ ਅਪੀਲ ਹੈਗੀ ਹੈ ਜੀ ਤੇ ਇਨਫੈਕਟ ਜਿਨ੍ਹਾਂ ਨੇ ਵੀ ਇਹ ਸਪਾ ਸੈਂਟਰ ਖੋਲੇ ਹੋਏ ਨੇ ਜਾਂ ਇਸ ਤਰੀਕੇ ਦੇ ਬਿਜ਼ਨਸ ਦੇ ਵਿੱਚ ਇਨਵੋਲਡ ਨੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਪਹਿਲੀ ਗੱਲ ਤਾਂ ਜਿਨ੍ਹਾਂ ਨੇ ਆਪਣੇ ਬਿਜ਼ਨਸ ਚਲਾਏ ਹੋਏ ਨਹੀਂ ਤਾਂ ਜਿਨ੍ਹਾਂ ਨੇ ਲਾਇਸੈਂਸ ਲਏ ਨੇ ਤਾਂ ਜੋ ਲਾਇਸੈਂਸ ਦੀਆਂ ਟਰਮਸ ਐਂਡ ਕੰਡੀਸ਼ਨਸ ਆ ਕਾਈਂਡਲੀ ਉਹਨੂੰ ਕੰਪਲਾਈ ਕੀਤਾ ਜਾਵੇ ਉਹਨਾਂ ਦੀ ਮਿਸਯੂਸ ਨਾ ਕੀਤਾ ਜਾਵੇ ਅਗਰ ਇਸ ਤਰੀਕੇ ਦੀ ਸਾਨੂੰ ਦੁਬਾਰਾ ਵੀ ਗੱਲ ਸਾਹਮਣੇ ਆਊਗੀ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਹਮਲ ਵਿੱਚ ਲੈ ਕੇ ਜਾਵਾਂਗੇ ਹੋਟਲ ਜਿਹਨਾਂ ਚ ਜਿਹੜੀ ਘੱਟ ਉਮਰ ਦੇ 18 ਤੋਂ ਵੱਧ ਉਮਰ ਦੇ ਬੱਚੇ ਆ ਉਹਨਾਂ ਨੂੰ ਵੀ ਉੱਥੇ ਕਰਾਇਦੇ ਦਿੱਤੇ ਨਹੀਂ ਦੇਖੋ ਇਹ ਇੱਕ ਜਾਂਚ ਦਾ ਵਿਸ਼ਾ ਹੈਗਾ ਹੋਟਲ ਦੇ ਵਿੱਚ ਜਾ ਕੇ ਕੋਈ ਵੀ ਰਹਿ ਸਕਦਾ ਹੈਗਾ ਵੀ ਇਦਾਂ ਦੀ ਗੱਲ ਨਹੀਂ ਕਿ ਵੀ ਆਪਾਂ ਕਿਸੇ ਨੂੰ ਅ ਮਤਲਬ ਰੋਕ ਸਕਦੇ ਆ ਜਾਂ ਇਦਾਂ ਇਦਾਂ ਦੀ ਕੋਈ ਗੱਲ ਹੈ ਨਹੀਂ ਬਟ ਫਿਰ ਵੀ ਹਾਂ ਅਗਰ ਕੋਈ ਹੋਟਲ ਹੈ ਜਾਂ ਕਿਸੇ ਤਰੀਕੇ ਦਾ ਕੋਈ ਹੈ ਉਹ ਗੈਰ ਕਾਨੂੰਨੀ ਗਤੀਵਿਧੀਆਂ ਦਾ ਹਸਤੇ ਅਗਰ ਯੂਜ਼ ਹੁੰਦਾ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈਾਂ ਬਲੇ ਵਿੱਚ ਲੈ ਕੇ ਆਉਂਦੇ ਸਰ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਦੀ ਕੀਤੀ ਜਾਏ ਇਹ ਇਮੋਰਲ ਟ੍ਰੈਫਿੰਗ